ਹਾਂਜੀ ਕਿਸਾਨ ਭਰਾਵੋ, ਪੀਲੀ ਸਰੋਂ ਅਸੀਂ ਬੀਜੀ ਸੀ 2 ਕਨਾਲਾਂ। ਅੱਜ ਮਸ਼ੀਨ ਜਿਹੜੀ ਆ ਉਹ ਆ ਗਈ ਆ, ਸੋ ਵੱਢਣ ਲੱਗੇ ਆ। ਦੇਖਦੇ ਆ ਕਿ ਕਿਵੇਂ ਨਿਕਲਦਾ ਝਾੜ ਤੇ ਕਿਸ ਤਰ੍ਹਾਂ ਦਾ ਜਿਹੜਾ ਆ ਸਰੋਂ ਦਾ ਜਿਹੜਾ ਆ ਉਹ ਦਾਣਾ ਉਹ ਰਹਿਣ ਵਾਲਾ ਹੈਗਾ ਆ। ਸੋ ਲੇਬਰ ਦੇ ਬੰਦੇ ਹੈਗੇ ਆ, ਉਹ ਚੱਕ ਚੱਕ ਕੇ ਮਸ਼ੀਨ ਦੇ ਵਿੱਚ ਉਹ ਸੁੱਟਦੇ ਆ। ਦੇਖੋ, ਮੂੰਗਰਿਆਂ ਨਾਲੋਂ ਵੀ ਮੋਟੀ ਦਿਖਣ ਨੂੰ ਸਰੋਂ ਲੱਗਦੀ ਆ। ਬਾਕੀ ਝਾੜ ਜਿਹੜਾ ਆ ਉਹ ਤਾਂ ਜਦੋਂ ਦਾਣੇ ਟਰਾਲੀ ਦੇ ਵਿੱਚ ਪੈਣਗੇ ਉਦੋਂ ਹੀ ਪਤਾ ਲੱਗੂਗਾ। ਗੁਰਦੀਪ ਮਸ਼ੀਨ, ਇਹ ਬਹੁਤ ਵਧੀਆ ਮਸ਼ੀਨ ਇਹ ਹੈਗੀ ਆ। ਯੂਪੀ ਵਾਲੇ ਇਹ ਕਹਾਉਂਦੇ ਆ ਤੇ ਪਾਲੀ ਤੇ ਰਮਨ ਦੋ ਭਰਾ ਆਪਸ ਵਿੱਚ ਬਹੁਤ ਵਧੀਆ, ਇਹਨਾਂ ਦੀ ਕਾਰਗੁਜ਼ਾਰੀ ਵੀ ਬੇਟ ਇਲਾਕੇ ਦੇ ਵਿੱਚ ਇਹ ਹੈਗੀ ਆ। ਤੇ ਇਹ ਇੰਨੇ ਮਿਹਨਤੀ ਆ ਕਿ ਕੰਮ ਕਰਦੇ ਕਰਦੇ ਦੇਖੋ, ਇਹਨਾਂ ਦਾ ਇੱਕ ਭਰਾ ਰਮਨ ਜਿਹੜਾ ਆ ਉਹ ਵੀ ਥੱਬੇ ਚੱਕ ਚੱਕ ਕੇ ਆਪ ਵਿੱਚ ਮਸ਼ੀਨ ਦੇ ਪਾਉਣ ਲੱਗ ਗਿਆ, ਨਹੀਂ ਤਾਂ ਮਾਲਕ ਜਿਹੜਾ ਆ ਉਹ ਵੱਟ ਤੇ ਖੜ੍ਹ ਕੇ ਆਰਾਮ ਦੇ ਨਾਲ ਦੇਖਦਾ ਕਿ ਮਸ਼ੀਨ ਜਿਹੜੀ ਆ ਉਹ ਕਿਵੇਂ ਚੱਲ ਰਹੀ ਆ। ਬਹੁਤ ਹੀ ਵਧੀਆ ਇਹ ਚੱਲਦੀ ਹੋਈ ਮਸ਼ੀਨ, ਨਾਲ ਦੀ ਨਾਲ ਦੇਖੋ ਕੱਲਾ ਕੱਲਾ ਦਾਣਾ ਇਹ ਬਿਲਕੁਲ ਕੋਈ ਥੱਲੇ ਨਹੀਂ ਡਿੱਗ ਰਿਹਾ। ਬਹੁਤ ਵਧੀਆ ਢੰਗ ਦੇ ਨਾਲ ਇਹ ਜਿਹੜਾ ਕੰਮ ਆ ਉਹ ਜਾਰੀ ਆ। ਤੇ ਆਹ ਮੇਰਾ ਵੀਰ ਥੋੜ੍ਹਾ ਜਿਹਾ ਇੱਕ ਝਲਕ ਉਹਦੀ ਦਿਖੀ ਹੈ, ਜਿਹਨੇ ਥੱਬਾ ਚੱਕ ਕੇ ਹੁਣੇ ਹੁਣੇ ਇਹ ਵਿੱਚ ਸੁੱਟਿਆ। ਸੋ ਸਿਰਫ 2 ਕਨਾਲਾਂ ਇਹ ਸਰੋਂ ਜਿਹੜੀ ਆ ਇਹ ਅਸੀਂ ਬੀਜੀ ਸੀ ਤਜਰਬੇ ਦੇ ਤੌਰ ਤੇ। ਪੀਲੇ ਰੰਗ ਦੀ ਇਹ ਸਰੋਂ ਹੈਗੀ ਆ। ਸੋ ਯੂਪੀ ਦੇ ਵਿੱਚ ਇਹਨੂੰ ਬਹੁਤ ਜ਼ਿਆਦਾ ਇਹਦੀ ਪਸੰਦ ਇਹ ਹੁੰਦੀ ਆ। ਆਹ ਦੇਖੋ ਗੁਰਦੀਪ, ਨਿਊ ਗੁਰਦੀਪ ਮਸ਼ੀਨ। ਤੇ ਐਡ ਅਸੀਂ ਇਹਦੀ ਕੋਈ ਨਹੀਂ ਕਰਦੇ, ਪਰ ਜਸਟ ਇੱਕ ਤੁਹਾਨੂੰ ਦਿਖਾਈ ਹੈਗੀ ਆ ਮਸ਼ੀਨ ਦੀ ਜਿਹੜੀ ਕਾਰਗੁਜ਼ਾਰੀ ਆ, ਬਹੁਤ ਸਾਫ਼ ਸੁਥਰੀ, ਐਂ ਲੱਗਦਾ ਕਿ ਜਿਵੇਂ ਪੱਖਾ ਲਾਉਣ ਦੀ ਵੀ ਲੋੜ ਨਾ ਹੋਵੇ ਤੇ ਬਹੁਤ ਸਾਫ਼ ਦਾਣੇ ਇਹ ਕੱਢਦੀ ਆ। ਇਹ ਫੋਰਮੈਨ ਦੋਨੇ ਭਰਾ ਆਪ ਹੈਗੇ ਆ, ਚਾਰ ਇਹਨਾਂ ਕੋਲ ਮਸ਼ੀਨਾਂ। ਤੇ ਬਾਕੀ ਜੇ ਗੱਲ ਹੁਣ ਆਪਾਂ ਸਰੋਂ ਦੀ ਕਰ ਲਈਏ ਤਾਂ ਸਰੋਂ ਇਹ ਯੂਪੀ ਦੇ ਵਿੱਚ ਜ਼ਿਆਦਾ ਇਹ ਬੀਜੀ ਜਾਂਦੀ ਹੈ, ਪੰਜਾਬ ਦੇ ਵਿੱਚ ਹਜੇ ਘੱਟ। ਪਰ ਜੇ ਇਹਦੀ ਅਸੀਂ ਗੁਣਵੱਤਾ ਨੂੰ ਲੈ ਲਈਏ, ਇਹਦੇ ਗੁਣਾਂ ਨੂੰ ਲੈ ਲਈਏ, ਓਮੈਗਾ-3 ਜਿਹੜਾ ਇਹਦੇ ਵਿੱਚ ਬਹੁਤ ਜ਼ਿਆਦਾ ਪਾਇਆ ਜਾਂਦਾ, ਇੱਕ ਤਰ੍ਹਾਂ ਦੇ ਨਾਲ ਦੇਸੀ ਘਿਓ ਦਾ ਹੀ ਇਹ ਕੰਮ ਜਿਹੜਾ ਆ ਉਹ ਕਰਦੀ ਆ। ਖੇਤ ਦੇ ਵਿੱਚ ਜਿਹੜਾ ਕੱਖ ਆ, ਗੋਭੀ ਪਾਲਕ ਜੀ ਜਿਹੜੀ ਅਸੀਂ ਕਹਿ ਦਿੰਦੇ ਹਾਂ ਟੋਭਾ ਪਾਲਕ, ਉਹ ਬਹੁਤ ਜ਼ਿਆਦਾ ਹੋ ਚੁੱਕੀ ਸੀ, ਨਾ ਉਹਦਾ ਕੋਈ ਇਲਾਜ ਸੀ। ਦੇਖੋ, ਕਣਕਾਂ ਵੀ ਸੁਨਹਿਰੀ ਰੰਗ ਹੋ ਗਿਆ ਆਸੇ ਪਾਸੇ, ਪੱਕਣ ਦੀ ਕਗਾਰ ਤੇ ਇਹ ਕਣਕਾਂ ਜਿਹੜੀਆਂ ਆ ਉਹ ਬਿਲਕੁਲ ਆ ਚੁੱਕੀਆਂ ਤੇ ਕਾਫੀ ਮੋਟੀ ਦੇਖਣ ਦੇ ਵਿੱਚ ਸਰੋਂ ਸਾਨੂੰ ਜਾਪਦੀ ਆ ਤੇ ਛੇਤੀ ਆਪਾਂ ਤਕਰੀਬਨ ਵੱਢ ਹੋ ਚੁੱਕੀ ਆ। ਆਪਾਂ ਛੇਤੀ ਤੋਂ ਛੇਤੀ ਹੁਣ ਇਹਨੂੰ ਟਰਾਲੀ ਦੇ ਵਿੱਚ ਜਦੋਂ ਪਾਵਾਂਗੇ ਤਾਂ ਤੁਸੀਂ ਦੇਖੋਗੇ ਕਿ ਇਹ ਕਿਵੇਂ ਦੀ ਇਹ ਨਿਕਲਦੀ ਆ। ਦੇਖਣ ਨੂੰ ਤਾਂ ਬਹੁਤ ਮੋਟੀ ਲੱਗਦੀ ਆ। ਆਹ ਦੇਖੋ, ਟਰਾਲੀ ਦੇ ਵਿੱਚ ਹੁਣ ਦਾਣੇ ਜਿਹੜੇ ਆ ਉਹ ਪਾਏ ਜਾ ਰਹੇ ਆ। ਕਾਫੀ ਮੋਟੀ ਨਜ਼ਰ ਆਉਂਦੀ ਆ। ਉਮੀਦ ਆ ਵੀ ਦੋ ਕਨਾਲਾਂ ਦੇ ਵਿੱਚੋਂ 2.5 ਕੁ ਕੁਆਂਟਲ ਜਿਹੜੀ ਇਹ ਸਰ੍ਹੋਂ ਹੈਗੀ ਆ, ਉਹ ਨਿਕਲਣ ਦੀ ਮੈਨੂੰ ਆਸ ਆ ਤੇ ਵਾਕਈ ਹੋ ਜਾਊਗੀ ਵੀ। ਇੰਨੀ ਕੁ ਤਾਂ ਪੋਸੀਬਿਲਿਟੀ ਹੈਗੀ ਆ ਕਿ 2.5 ਕੁ ਕੁਆਂਟਲ ਜਿਹੜੀ ਇਹ ਸਰ੍ਹੋਂ ਉਹ ਲਾਜ਼ਮੀ ਹੋ ਜਾਣੀ ਆ। ਵੀਡੀਓ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।